ਲੋਕ ਸਭਾ ਚੋਣਾਂ ਦੇ ਵਿੱਚ ਹੋਈ ਕਰਾਰੀ ਹਾਰ ਤੋਂ ਬਾਅਦ ਮੁੱਖ ਮੰਤਰੀ Bhagwant Mann ਨੇ ਫਰੀਦਕੋਟ ਤੋਂ ਚੋਣ ਲੜਨ ਵਾਲੇ ਆਪਣੇ ਉਮੀਦਵਾਰ ਕਰਮਜੀਤ ਅਨਮੋਲ ਨੂੰ ਆਪਣੇ ਕੋਲ ਸੱਦ ਲਿਆ। ਆਖਿਰਕਾਰ ਮੁੱਖ ਮੰਤਰੀ Bhagwant Mann ਅਤੇ ਕਰਮਜੀਤ ਅਨਮੋਲ ਦੇ ਵਿੱਚ ਕੀ ਗੱਲਬਾਤ ਹੋਈ ਹੈ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਇੱਕ ਤਕੜੀ ਹਾਰ ਮਿਲੀ ਹੈ। 13-0 ਦਾ ਨਾਅਰਾ ਲਾ ਕੇ ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ ਦੇ ਪਿੜ 'ਚ ਉਤਰੀ ਸੀ, ਪਰ ਆਖਿਰਕਾਰ 3 ਸੀਟਾਂ ਤੇ ਸਿਮਟ ਕੇ ਰਹਿ ਗਈ। ਮੁੱਖ ਮੰਤਰੀ Bhagwant Mann ਲਗਾਤਾਰ ਇਸ ਗੱਲ ਨੂੰ ਲੈ ਕੇ ਟਰੋਲ ਹੋ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਦੀ ਦੂਜੀ ਹਾਰ ਇਹ ਹੈ ਕਿ ਉਹਨਾਂ ਦੇ ਆਪਣੇ ਬੇਲੀ ਅਤੇ ਖਾਸ ਦੋਸਤ ਕਰਮਜੀਤ ਅਨਮੋਲ ਫਰੀਦਕੋਟ ਤੋਂ ਚੋਣ ਲੜ ਰਹੇ ਸੀ। ਉਹਨਾਂ ਨੂੰ ਕਿਸੇ ਕਾਂਗਰਸੀ ਨੇ ਨਹੀਂ, ਕਿਸੇ ਅਕਾਲੀ ਨੇ ਨਹੀਂ ਹਰਾਇਆ, ਉਹਨਾਂ ਨੂੰ ਇੱਕ ਆਜ਼ਾਦ ਉਮੀਦਵਾਰ ਨੇ ਲਗਭਗ 70,000 ਵੋਟਾਂ ਦੇ ਫਰਕ ਦੇ ਨਾਲ ਹਰਾ ਦਿੱਤਾ। ਪਹਿਲੇ ਸ਼ੁਰੂਆਤੀ ਦੌਰ ਦੇ ਵਿੱਚ ਕਰਮਜੀਤ ਅਨਮੋਲ ਦੀ ਬਹੁਤ ਚੜ੍ਹਾਈ ਸੀ, ਇੰਜ ਲੱਗਦਾ ਸੀ ਕਿ ਕਰਮਜੀਤ ਅਨਮੋਲ ਇਹ ਸੀਟ ਸਿੱਧਮ ਸਿੱਧੇ ਜਿੱਤੇ ਹੋਏ ਨੇ, ਪਰ ਆਖਰੀ ਦਿਨਾਂ 'ਚ ਆ ਕੇ ਸਮਾਂ ਬਦਲਿਆ, ਹਾਲਾਤ ਬਦਲੇ ਤੇ ਹਵਾ ਬਦਲ ਗਈ ਅਤੇ ਕਰਮਜੀਤ ਅਨਮੋਲ ਦੀ ਵੱਡੀ ਹਾਰ ਹੋਈ। ਆਖਿਰਕਾਰ ਹੁਣ ਮੁੱਖ ਮੰਤਰੀ Bhagwant Mann ਨੇ ਕਰਮਜੀਤ ਅਨਮੋਲ ਨੂੰ ਆਪਣੇ ਕੋਲ ਸੱਦ ਲਿਆ ਅਤੇ ਹਾਰ ਦੇ ਕਾਰਨਾਂ ਦੀ ਸਮੀਖਿਆ ਕੀਤੀ ਹੈ। ਹਾਰ ਦੇ ਕੀ ਕਾਰਨ ਰਹੇ ਨੇ, ਇਹਨਾਂ ਉੱਤੇ ਗੱਲਬਾਤ ਕੀਤੀ ਗਈ ਹੈ। ਇਕੱਲੇ ਕਰਮਜੀਤ ਅਨਮੋਲ ਨੂੰ ਨਹੀਂ ਸੱਦਿਆ ਗਿਆ, ਫਰੀਦਕੋਟ ਲੋਕ ਸਭਾ ਹਲਕੇ ਨਾਲ ਸੰਬੰਧਿਤ ਆਮ ਆਦਮੀ ਪਾਰਟੀ ਦੇ 9 ਦੇ 9 ਵਿਧਾਇਕਾਂ ਨੂੰ ਵੀ ਸੱਦ ਲਿਆ ਗਿਆ। 9 ਦੇ 9 ਵਿਧਾਇਕਾਂ ਨੇ ਜਿਹੜੀ ਰਿਪੋਰਟ ਦਿੱਤੀ ਹੈ, ਹਾਰ ਦੇ ਕਾਰਨ ਕੀ ਰਹੇ ਨੇ, ਇਹਦੇ ਬਾਰੇ ਗੱਲਬਾਤ ਕੀਤੀ ਗਈ ਹੈ। ਆਮ ਆਦਮੀ ਪਾਰਟੀ ਫਰੀਦਕੋਟ ਦੇ ਵਿੱਚ ਬੜੀ ਲੰਬੀ ਲੀਡ ਦੇ ਨਾਲ ਚੱਲ ਰਹੀ ਸੀ। ਇੰਜ ਲੱਗਦਾ ਸੀ ਕਿ ਕਰਮਜੀਤ ਅਨਮੋਲ ਦੀ ਜਿੱਤ ਹੈ ਜਿਹੜੀ 1.5 ਲੱਖ ਪਾਰ ਹੋਵੇਗੀ। ਸ਼ੁਰੂਆਤੀ ਦੌਰ ਦੇ ਵਿੱਚ ਕਰਮਜੀਤ ਅਨਮੋਲ ਦੀ ਜਿਹੜੀ ਚੋਣ ਮੁਹਿੰਮ ਆ ਉਹ ਲਗਾਤਾਰ ਉਚਾਈ ਵੱਲ ਜਾਂਦੀ ਰਹੀ, ਪਹਿਲੇ ਦਿਨ ਤੋਂ ਲੈ ਕੇ ਵੋਟਾਂ ਤੋਂ 10 ਦਿਨ ਪਹਿਲਾਂ ਤੱਕ। ਪਰ ਆਖੀਰ ਦੇ ਵਿੱਚ ਸਮਾਂ ਬਦਲ ਗਿਆ, ਹਾਲਾਤ ਬਦਲ ਗਏ, ਜਜ਼ਬਾਤ ਵੀ ਬਦਲ ਗਏ, ਜਜ਼ਬਾਤ ਲੋਕਾਂ ਦੇ ਬਦਲ ਗਏ। ਲੋਕਾਂ ਨੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ, ਜੋ ਕਿ ਇੰਦਰਾ ਗਾਂਧੀ ਦਾ ਕਤਲ ਕਰਨ ਵਾਲੇ ਬੇਅੰਤ ਸਿੰਘ ਦੇ ਪੁੱਤਰ ਨੇ, ਜਿਨ੍ਹਾਂ ਨੂੰ ਮੌਕੇ ਦੇ ਉੱਤੇ ਹੀ ਇੰਦਰਾ ਗਾਂਧੀ ਦੇ ਸੁਰੱਖਿਆ ਕਰਮੀਆਂ ਵੱਲੋਂ ਜਿਹੜਾ ਮਾਰ ਦਿੱਤਾ ਗਿਆ ਸੀ, ਕਤਲ ਕਰ ਦਿੱਤਾ ਗਿਆ ਸੀ, ਤਾਂ ਉਹਨਾਂ ਦੇ ਪੁੱਤਰ ਹੋਣ ਦੇ ਕਾਰਨ ਉਹਨਾਂ ਦੀਆਂ ਜਜ਼ਬਾਤੀ ਗੱਲਾਂ, ਜਜ਼ਬਾਤੀ ਰੀਲਾਂ, ਮੈਂ ਤਾਂ ਸਰਬਜੀਤ ਸਿੰਘ ਦੀ ਜਿੱਤ ਨੂੰ ਸਿਰਫ ਇਸ ਨਜ਼ਰੀਏ ਨਾਲ ਦੇਖਦਾ ਕਿ ਰੀਲਾਂ ਦੇ ਕਾਰਨ ਰੀਲਾਂ ਫੈਲੀਆਂ, ਰੀਲਾਂ ਕੱਟੀਆਂ ਗਈਆਂ, ਉਹ ਚੰਕ ਰੀਲਾਂ ਕੱਟੀਆਂ ਗਈਆਂ ਜਿਹਦੇ ਵਿੱਚ ਜਜ਼ਬਾਤੀ ਗੱਲਾਂ ਕਰੀਆਂ ਗਈਆਂ ਸੀ, ਉਹ ਲੋਕਾਂ 'ਚ ਫੈਲੀਆਂ ਤੇ ਲੋਕਾਂ ਨੇ ਆਪਣੇ ਜਜ਼ਬਾਤ ਬਦਲੇ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਕਰਾਰੀ ਹਾਰ ਹੋਈ। ਕਰਮਜੀਤ ਅਨਮੋਲ ਜਿਹੜੇ ਸਿਖਰਾਂ ਤੇ ਜਾਂਦੇ ਸੀ, ਮੂਧੇ ਮੂੰਹ ਚੋਣਾਵੀ ਪਿੜ ਦੇ ਵਿੱਚ ਹੇਠਾਂ ਆ ਕੇ ਡਿੱਗੇ ਤੇ 70,000 ਦੇ ਫਰਕ ਨਾਲ ਇਹ ਚੋਣ ਹਾਰ ਗਏ। ਮੁੱਖ ਮੰਤਰੀ Bhagwant Mann ਨੂੰ ਮੈਨੂੰ ਲੱਗਦਾ ਕਿ ਕਰਮਜੀਤ ਅਨਮੋਲ ਨਾਲੋਂ ਜ਼ਿਆਦਾ ਪਤਾ ਹੋਣਾ ਕਿ ਹਾਰ ਕਿਹੜੇ ਕਾਰਨਾਂ ਕਰਕੇ ਹੋਈ ਹੈ। ਵਿਧਾਇਕਾਂ ਨੇ ਜ਼ੋਰ ਲਾਇਆ, ਕਈ ਹਲਕਿਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਲੀਡ ਵੀ ਹੈ, ਕਈ ਵਿਧਾਇਕਾਂ ਨੇ ਬਹੁਤ ਜ਼ੋਰ ਲਾਇਆ, ਪਰ ਵਿਧਾਇਕ ਕਿੰਨਾ ਕੁ ਜ਼ੋਰ ਲਾ ਸਕਦੇ ਸੀ ਜਦੋਂ ਜਜ਼ਬਾਤ ਬਦਲ ਜਾਂਦੇ ਨੇ ਲੋਕਾਂ ਦੇ, ਵੋਟ ਪਾਉਣ ਵਾਲਿਆਂ ਦੇ ਇੱਕ ਪਾਸੜ ਹੋ ਜਾਂਦੇ ਨੇ, ਉਦੋਂ ਕੋਈ ਕੁਛ ਨਹੀਂ ਕਰ ਸਕਦਾ। ਮੁੱਖ ਮੰਤਰੀ Bhagwant Mann ਕੋਲ ਤਾਂ ਕਰਮਜੀਤ ਨਾਲੋਂ ਪਹਿਲਾਂ ਇੰਟੈਲੀਜੈਂਸ ਦੀ ਰਿਪੋਰਟ ਚਲੇਗੀ ਹੋਣੀ ਹੈ, ਮੇਰਾ ਮੰਨਣਾ ਇਹ ਹੈ। ਆਖਿਰਕਾਰ ਹੁਣ ਕਰਮਜੀਤ ਦੀ ਅਗਲੀ ਰਣਨੀਤੀ ਕੀ ਹੋਣੀ ਹੈ? ਚਰਚਾਵਾਂ ਕਈ ਨੇ ਕਿ ਕਰਮਜੀਤ ਅਨਮੋਲ ਨੂੰ ਕੋਈ ਉਪ ਚੋਣ ਵੀ ਲੜਾਈ ਜਾ ਸਕਦੀ ਹੈ। ਸਾਰੀਆਂ ਚਰਚਾਵਾਂ ਨੇ, ਇਹਨਾਂ ਤੇ ਹਲੇ ਕੋਈ ਪੁਖਤਾ ਮੋਹਰ ਨਹੀਂ ਲੱਗੀ।